ਹਾਲ ਹੀ ਦੇ ਵਿੱਚ ਤੇਜ਼ ਹਨੇਰੀ, ਮੀਂਹ, ਝੱਖੜ ਦੇ ਕਰਕੇ ਲੋਕਾਂ ਦਾ ਜਿੱਥੇ ਮਾਲੀ ਨੁਕਸਾਨ ਹੋਇਆ, ਉੱਥੇ ਹੀ ਕਈ ਥਾਵਾਂ ਦੇ ਉੱਤੇ ਜਾਨੀ ਨੁਕਸਾਨ ਦੀਆਂ ਖਬਰਾਂ ਵੀ ਸਾਹਮਣੇ ਆਈਆਂ। ਗੱਲ ਕੀਤੀ ਜਾਵੇ ਭਵਾਨੀਗੜ੍ਹ ਦੇ ਪਿੰਡ ਮਾਝਾ ਦੀ, ਤਾਂ ਤੂਫਾਨ ਨੇ ਹੱਸਦਾ ਖੇਡਦਾ ਇੱਕ ਪਰਿਵਾਰ ਉਜਾੜ ਦਿੱਤਾ ਹੈ, ਜਿੱਥੇ ਪੋਲਟਰੀ ਫਾਰਮ ਤੇ ਬੈਠੇ ਪੈਂਹਠ ਸਾਲਾਂ ਬਜ਼ੁਰਗ ਦੀ ਮੌਤ ਹੋਈ ਤੇ ਨਾਲ ਹੀ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਦੇ ਕਰੀਬ ਮੁਰਗੀਆਂ ਵੀ ਮਰ ਗਈਆਂ ਤੇ ਪਰਿਵਾਰ ਦੇ ਵਿੱਚ ਮਾਤਮ ਛਾ ਗਿਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਪਿੰਡ ਮਾਝਾ ਦੀਆਂ ਦਿਖਾਉਂਦੇ ਹਾਂ।
ਸਾਰੀ ਘਟਨਾ ਹੈ।
ਇਹ ਜੀ ਜਦੋਂ ਹਨੇਰੀ ਆਈ, ਹਨੇਰੀ ਆਉਣ ਕਾਰਨ ਉਰੇ ਇਹ ਆਪਣੇ ਪੱਲੀ ਪੁੱਲੀ ਲਾਉਣ ਆਏ ਤੇ ਬੱਚਿਆਂ ਦੇ ਪੋਲਟਰੀ ਪੋਲਟਰੀ ਫਾਰਮ ਦੀ ਜੀ, ਇਹ ਬੱਚੇ ਪਾਏ ਹੋਏ ਤੇ ਪੱਲੀ ਲਾ ਕੇ ਜਦੋਂ ਤੁਰਨ ਲੱਗੇ ਜੀ, ਬਸ ਇੱਕਦਮ ਉੱਪਰ ਡਿੱਗੀ ਕੰਧ ਇਹਨਾਂ ਦੀ ਜੀ।
ਹੂੰ ਹੂੰ। ਅੱਛਾ ਜੀ। ਅੱਛਾ।
ਹਾਂਜੀ।
ਕਿ ਕਿੰਨਾ ਕੁ ਪੁਰਾਣਾ ਸੀ ਕਿ ਪੋਲਟਰੀ ਫਾਰਮ ਜਾਂ ਕਿਸ ਤਰ੍ਹਾਂ ਕਿ ਝੱਖੜ ਹੀ ਇੰਨਾ ਜ਼ਿਆਦਾ ਸੀ?
ਨਹੀਂ, ਝੱਖੜੇ ਜ਼ਿਆਦੇ ਤੀ ਜੀ, ਪੋਲਟਰੀ ਫਾਰਮ ਨੂੰ ਤਾਂ ਕੋਈ ਬਾਹਲਾ ਟਾਈਮ ਨਹੀਂ ਹੋਇਆ ਜੀ, ਥੋੜ੍ਹੀ ਸਮਾਂ ਹੋਇਆ ਜੀ ਬਣਾਏ ਨੂੰ।
ਅੱਛਾ। ਹਾਂ ਹਾਂ। ਕੀ ਜਿਹੜੇ ਜਾਨਵਰ ਸੀ ਉਹਨਾਂ ਦੀ ਵੀ ਸਾਰਿਆਂ ਦੀ?
ਹਾਂਜੀ ਹਾਂ, ਜਾਨਵਰਾਂ ਦਾ ਬਹੁਤ ਨੁਕਸਾਨ ਹੋ ਗਿਆ ਜੀ, ਆ ਮਰੇ ਪਏ ਨੇ, ਬਹੁਤ ਬੱਚੇ ਮਰ ਗਏ ਜੀ।
ਅੱਛਾ।
ਹਾਂਜੀ।
ਹਾਂ, ਜੇ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਕਿੱਦਾਂ ਦਾ ਪਰਿਵਾਰ ਸੀ ਇਹਨਾਂ ਦਾ, ਕਿੰਨੇ ਬੱਚੇ ਸੀ?
ਪਰਿਵਾਰ ਦਾ ਜੀ ਬਹੁਤ ਅੰਤ ਦਾ ਅੰਤ ਦਾ ਗਰੀਬ ਪਰਿਵਾਰ ਹੈ ਜੀ, ਕੋਈ ਐ ਨਹੀਂ ਕਿਸਾਨੀ ਨਾਲ ਸੰਬੰਧਿਤ ਆ ਜੀ।
ਹੂੰ ਹੂੰ।
ਹਾਂਜੀ ਹਾਂਜੀ।
ਹੂੰ ਹੂੰ।
ਕਿੰਨੀਆਂ ਮੁਰਗੀਆਂ ਮਰ ਗਈਆਂ ਤੁਹਾਡੇ ਹਿਸਾਬ ਨਾਲ?
ਮੁਰਗੀਆਂ ਤਾਂ ਜੀ ਹਾਂਜੀ ਹਾਂ, ਬਸ ਤੀਆ ਕੁ ਹਿੱਸਾ ਬਚਿਆ ਜੀ,
ਅੱਛਾ। ਹੂੰ।
ਕੰਪਨੀ ਦੇ ਬੱਚੇ ਤੇ ਜੀ ਪਾਏ ਹੋਏ। ਇਹ
ਕਿੰਨੇ ਬੱਚੇ ਸੀ ਇਹਨਾਂ ਦੇ ਜਿਨ੍ਹਾਂ ਦੀ ਡੈਥ ਹੋਈ ਹੈ?
ਇਹ ਹੋਊਗਾ ਜੀ ਲਗਭਗ ਮਤਲਬ ਦੋ ਕੁ ਹਜ਼ਾਰ, ਦੋ ਹਜ਼ਾਰ ਪੱਚੀ ਸੌ ਮਤਲਬ ਬੱਚੇ ਦਾ ਸੈੱਟ ਬਣਿਆ ਹੋਇਆ ਜੀ ਇਹ।
ਹੂੰ ਹੂੰ।
ਉਹ 'ਚੋਂ ਐਂ ਸਮਝ ਲਓ ਵੀ ਪੰਜ ਕੁ ਸੌ ਹੀ ਮੁਰਗੀ ਬਚੀ ਹੋਊ।
ਸੀ ਬਈ, ਬਹੁਤ ਸਾਊ ਸੀ, ਕੋਈ ਇੱਦਾਂ ਦਾ ਉਹ ਨਹੀਂ।
ਹੂੰ। ਪਰਿਵਾਰ ਦੇ ਹਾਲਾਤਾਂ ਦੀ ਗੱਲ ਕਰੀਏ ਕਿਸ ਤਰ੍ਹਾਂ?
ਪਰਿਵਾਰ ਵੀਰੇ ਬਹੁਤ ਗਰੀਬ ਪਰਿਵਾਰ ਆ, ਇਸੇ ਪੋਲਟਰੀ ਫਾਰਮ 'ਤੇ ਆਪਦਾ ਘਰ ਦਾ ਖਰਚਾ ਚਲਾਉਂਦੇ ਤੇ ਉਹ ਕਰਕੇ ਸਾਰਾ ਕੰਮ ਇਸੇ 'ਤੇ ਡਿਪੈਂਡ ਸੀ।
ਹੂੰ ਹੂੰ। ਯਾਨੀ ਕਿ ਹੁਣ ਜਾਨਵਰ ਵੀ ਮਰ ਗਏ ਤੇ ਪਰ ਜਿਨ੍ਹਾਂ ਦਾ ਮਾਲਕ ਸੀ ਉਹ ਵੀ।
ਉਹ ਵੀ ਹਾਂ ਬਾਈ ਜੀ, ਅਤੇ ਨੁਕਸਾਨ ਬਹੁਤ ਹੋ ਗਿਆ ਬਾਈ।
ਹੂੰ।
ਇਹੀ ਇਹਨਾਂ ਦਾ ਰੋਜੀ ਰੋਟੀ ਦਾ ਸਾਧਨ ਸੀ ਇਹੀ, ਅੱਜ ਢਹਿ ਢੇਰੀ ਹੋ ਗਿਆ ਸਾਰਾ ਕੁਛ।
ਕੀ?
ਉੱਥੇ ਹੀ ਦੂਸਰੇ ਪਾਸੇ ਸੰਗਰੂਰ ਦੇ ਪਿੰਡ ਭੁੱਲਰ ਹੇੜੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਕਾਫੀ ਨੁਕਸਾਨ ਦੇਖਣ ਨੂੰ ਮਿਲਿਆ, ਜਿੱਥੇ ਕਿ ਕਿਸਾਨ ਦਾ ਘਰ ਡਿੱਗ ਪਿਆ ਅਤੇ ਕਿਸਾਨ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਕਿਸਾਨ ਦੇ ਅੱਖਾਂ ਦੇ ਵਿੱਚ ਹੰਝੂ ਨੇ ਤੇ ਹੁਣ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ ਕਿ ਅਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਇਸੇ ਤਰ੍ਹਾਂ ਦੀ ਕਰੋਪੀ ਨਹੀਂ ਦੇਖੀ।
ਐਸੇ ਜਿਵੇਂ ਮਾਮੂਲੀ ਹਨੇਰੀ ਆਊਗੀ, ਅਸੀਂ ਇੱਥੇ ਹੀ ਥੇ ਮੰਡੀ ਤੇ ਨਾਲ ਮੰਡੀ 'ਚ ਕਣਕ ਸਿੱਟੇ ਹੋਏ ਤੇ ਬਸ ਕਣਕ ਤੇ ਪੱਲੇ ਪੁੱਲੇ ਪਾ ਕੇ ਅਸੀਂ ਉਰੇ ਆਇਆ ਤਾਂ ਇੱਕੋ ਲਖਤ ਹਨੇਰੀ ਆ ਗਈ।
ਹੂੰ
ਮੋਟਰਸਾਈਕਲ ਬਾਹਰ ਖੜੇ ਸੀਗੇ, ਮੈਂ ਬਰਾਂਡੇ ਚ ਲਾ ਤੇ ਚੱਕ ਕੇ, ਤੇ ਉਸ ਤੋਂ ਬਾਅਦ ਬਹੁਤ ਤੇਜ਼ ਹਨੇਰੀ ਨੇ ਰੂਪ ਧਾਰ ਲਿਆ, ਜਿਹਦੇ ਵਿੱਚ ਸੈੱਡ ਉੜ ਗਿਆ, ਮੋਟਰਸਾਈਕਲ ਥੱਲੇ ਆ ਗਏ, ਮੱਝਾਂ ਦਾ ਬਚਾਅ ਹੋ ਗਿਆ।
ਹੂੰ ਹੂੰ
ਮੱਝਾਂ ਦੇ ਉੱਤੇ ਬਕਰੈਣਾ ਡਿੱਪੀਆਂ, ਬਕਰੈਣਾ ਅਸੀਂ ਵੱਢ ਵੁੱਢ ਕੇ ਕੱਢ ਲਈਆਂ ਮੱਝਾਂ, ਬਸ ਬਸ ਸੱਟਾਂ ਤੋਂ ਬਚਾਅ ਹੋ ਗਿਆ ਉਹਨਾਂ ਦੇ।
ਹੂੰ
ਨੁਕਸਾਨ ਤਾਂ ਦੋ ਢਾਈ ਲੱਖ ਦਾ ਨੁਕਸਾਨ ਹੋ ਘੱਟੋ ਘੱਟ।
ਕਿੰਨਾ ਕੁ ਨੁਕਸਾਨ? ਅੱਛਾ, ਪਹਿਲਾਂ ਦੇਖਿਆ ਕਦੇ ਇੰਨੀ ਤੇਜ਼?
ਨਹੀਂ ਨਹੀਂ, ਪਹਿਲਾਂ ਨਹੀਂ ਦੇਖਿਆ।
ਹੂੰ
ਸਾਡੇ ਪਿੰਡ 'ਚ ਤਾਂ ਆਇਆ ਨਹੀਂ ਵੀਰੇ ਕਦੇ, ਹੋਰ ਆਲੇ ਦੁਆਲੇ ਹੋਇਆ ਪਹਿਲਾਂ ਪੰਜਾਹ ਸੱਠ ਸਾਲ ਪਹਿਲਾਂ, ਉਦੋਂ ਤੂਫਾਨ ਆਏ ਤੇ ਬਰੋਟੇ ਪੱਟੇ, ਪਿੱਪਲ ਪੱਟੇ ਗਏ ਤੇ।
ਹੂੰ ਹੂੰ ਅੱਛਾ, ਹੋਰ ਵੱਡੇ ਆਲੇ ਦੁਆਲੇ ਵੀ ਨੁਕਸਾਨ ਬਹੁਤ ਹੋਇਆ ਹੋਊ ਪਿੰਡ 'ਚ?
ਹਾਂ ਹੋਇਆ ਜੀ, ਆ ਮੇਰੇ ਗੁਆਂਢੀਆਂ ਦਾ ਸ਼ੈੱਡ ਉੱਡ ਗਿਆ ਤੇ ਇੱਕ ਉਧਰ ਵਿਚਾਰੇ ਦਾ ਮੱਝਾਂ ਵਾਲਾ ਤੇ ਉਹਦਾ ਉੱਡ ਗਿਆ। ਇੱਕ ਇੱਥੇ ਮਸ਼ੀਨ ਤੇ ਕਣਕ ਵੱਢ ਰਿਹਾ ਤੇ ਉਹਦੇ ਸਿਰ 'ਚ ਡਾਲਾ ਲੱਗ ਗਿਆ ਮੁੰਡੇ ਦੇ ਸੋਨੇ ਦੇ।
ਉੱਥੇ ਸੰਗਰੂਰ ਦੇ ਪਿੰਡ ਗੁਰਦਾਸਪੁਰਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤੇਜ਼ ਹਨੇਰੀ ਦਾ ਇੱਥੇ ਵੀ ਕਹਿਰ ਦੇਖਣ ਨੂੰ ਮਿਲਿਆ, ਜਿੱਥੇ ਇੱਕ ਗਰੀਬ ਪਰਿਵਾਰ ਦਾ ਪਸ਼ੂਆਂ ਦਾ ਸ਼ੈੱਡ ਡਿੱਗ ਗਿਆ, ਜਿਸ ਕਰਕੇ ਉਸ ਦਾ ਕਾਫੀ ਨੁਕਸਾਨ ਹੋਇਆ। ਤਾਂ ਉਸ ਦੇ ਵੱਲੋਂ ਵੀ ਰੋਂਦੇ ਹੋਏ ਸਰਕਾਰ ਤੋਂ ਮਦਦ ਮੰਗੀ ਜਾ ਰਹੀ ਹੈ।
ਹਾਂਜੀ, ਸਾਡਾ ਇਹੀ ਰੋਜ਼ਗਾਰ ਸੀਗਾ ਜੀ, ਸਾਡਾ ਕੁਛ ਨਹੀਂ ਸਾਡੇ ਪੱਲੇ ਰਿਹਾ ਜੀ। ਸਾਨੂੰ ਹੁਣ ਐ ਟੈਨਸ਼ਨ ਹੋਈ ਹੋਈ ਆ ਵੀ ਅਸੀਂ ਸਾਡੇ ਡੰਗਰਾਂ ਨੂੰ ਧੁੱਪ ਦੇ ਵਿੱਚ ਅਸੀਂ ਕਿੱਥੇ ਖੜਾਵਾਂਗੇ, ਕਿੱਥੇ ਉਹਨਾਂ ਨੂੰ ਇਹਨਾਂ ਦੀ ਦੇਖਭਾਲ ਕਰਾਂਗੇ। ਸਾਡੀ ਇਹੀ
ਕਿੰਨੇ ਕੁ ਡੰਗਰ ਨੇ ਤੁਹਾਡੇ ਕੋਲੇ ਪਸ਼ੂ?
ਹੈਗੇ ਨੇ ਜੀ ਪੈਂਤੀ ਚਾਲੀ ਨੇਗੇ।
ਅ, ਸਰਕਾਰ ਤੋਂ ਕੀ ਮੰਗ ਕਰਦੇ
ਇਹੀ ਮੰਗ ਹੈ ਜੀ, ਸਾਨੂੰ ਮਤਲਬ ਥੋੜਾ ਬਹੁਤ ਸਾਡੀ ਹੈਲਪ ਕਰੀ ਜਾਵੇ, ਮੁਆਵਜ਼ਾ ਦਿੱਤਾ ਜਾਵੇ ਸਾਨੂੰ। ਸਾਨੂੰ ਇਹਨਾਂ ਨੂੰ ਡੰਗਰਾਂ ਨੂੰ ਸਾਂਭਣ ਲਈ ਸਾਨੂੰ ਪ੍ਰਸ਼ਾਸਨ ਸਾਡੀ ਹੈਲਪ ਕਰੇ।
ਹੋ?
ਇਹ ਵੀਰੇ ਸਾਢੇ ਕੁ ਪੰਜ ਵਜੇ ਮਿਲਕਿੰਗ ਚੱਲ ਰਹੀ ਸੀ, ਸਾਢੇ ਪੰਜ ਸਵਾ ਕੁ ਪੰਜ ਵਜੇ ਮਿਲਕਿੰਗ ਚੱਲ ਰਹੀ ਸੀ ਅਤੇ ਉਹ ਤੋਂ ਬਾਅਦ 'ਚ ਅਚਾਨਕ ਤੂਫਾਨ ਆਇਆ ਅਤੇ ਮਤਲਬ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਵਿੱਚ ਮਤਲਬ ਇਹ ਕੰਮ ਹੋ ਗਿਆ ਜੀ। ਜਿਹੜਾ ਸ ਸ਼ੈੱਡ ਸੀਗਾ ਸਾਰਾ ਗਿਰ ਗਿਆ ਜੀ।
ਪੂਰੇ ਦਾ ਪੂਰਾ ਸੈੱਟ ਗਿਰ ਗਿਆ?
ਵੀਰੇ ਪੂਰੇ ਦਾ ਪੂਰਾ ਸ਼ੈੱਡ ਗਿਰ ਗਿਆ ਵੀਰੇ। ਇਹ ਸੱਤਰ ਅੱਸੀ ਫੁੱਟ ਲੰਬਾ ਸੀਗਾ ਅਤੇ ਤੀਹ ਫੁੱਟ ਚੌੜਾ ਸੀਗਾ।
ਪਤਾ ਲੱਗਿਆ ਵੀ ਗੁਆਂਢੀਆਂ ਦੀ ਕੰਧ ਵੀ ਡਿੱਗੀ ਗਈ।
ਹਾਂ ਜੀ ਵੀਰੇ, ਉਹਨਾਂ ਦੀ ਮਤਲਬ
ਇਸ ਸ਼ੈੱਡ ਬਣਾਉਣ ਤੇ ਅਹ, ਕਿੰਨਾ ਕੁ ਤੁਹਾਡਾ ਖਰਚਾ ਆਇਆ?
ਇਹ 'ਚ ਵੀਰੇ ਆਪਣਾ ਪੰਦਰਾਂ ਸੋਲਾਂ ਲੱਖ ਰੁਪਈਆ ਖਰਚਾ ਆ ਗਿਆ ਸੀਗਾ।
ਜਦੋਂ ਕੱਲ ਇਹ ਸ਼ੈੱਡ ਟੁੱਟਿਆ ਤਾਂ ਤੁਹਾਡੇ ਪਸ਼ੂ ਵੀ ਇਸ ਸ਼ੈੱਡ ਦੇ ਨੀਚੇ ਸੀ ਤੇ ਉਹਨਾਂ ਚੋਂ ਪਸ਼ੂ ਵੀ ਕੋਈ ਨੁਕਸਾਨੇ ਗਏ?
ਹਾਂ ਵੀਰੇ। ਹਾਂ ਵੀਰੇ, ਕੁਛ ਕੁ ਗਾਵਾਂ ਦੇ ਸੱਟਾਂ ਲੱਗੀਆਂ ਨੇ ਅਤੇ ਮਤਲਬ ਪਸ਼ੂ ਆਪਾਂ ਨੇ ਖਿੱਚ ਕੇ ਬਾਹਰੇ ਕੱਢੇ ਨੇ, ਰੱਸੇ ਵੱਢੇ ਨੇ ਜੀ ਇਹਨਾਂ ਦੇ।
ਅਹ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਆਪਾਂ ਇਹੀ ਮੰਗ ਕਰਦੇ ਹਾਂ ਜੀ, ਜਿਹੜਾ ਸਾਨੂੰ ਸਾਡਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਜੀ।
ਉੱਥੇ ਹੀ ਤੇਜ਼ ਹਨੇਰੀ ਦੇ ਕਰਕੇ ਕਾਫੀ ਨੁਕਸਾਨ ਦੇਖਣ ਨੂੰ ਮਿਲਿਆ, ਜਿੱਥੇ ਮਾਲੀ ਨੁਕਸਾਨ ਹੋਇਆ ਉੱਥੇ ਕਈ ਥਾਵਾਂ ਤੇ ਜਾਨੀ ਨੁਕਸਾਨ ਵੀ ਹੋਇਆ। ਪਰ ਜੇਕਰ ਗੱਲ ਅਸੀਂ ਸੜਕਾਂ ਦੀ ਕਰੀਏ ਤਾਂ ਚਾਰੇ ਪਾਸੇ ਜਿਹੜੇ ਦਰਖਤ ਟੁੱਟਣ ਕਰਕੇ ਸੜਕਾਂ ਅ, ਵੀ ਜਾਮ ਹੋ ਗਈਆਂ, ਜਿਸ ਕਰਕੇ ਲੋਕਾਂ ਨੂੰ ਆਉਣ ਜਾਣ ਕਰਕੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਹਾਨੂੰ ਸੰਗਰੂਰ ਦੀਆਂ ਤਸਵੀਰਾਂ ਦਿਖਾਉਣ ਲੱਗਿਆ, ਜਿੱਥੇ ਦਰਖਤਾਂ ਦੇ ਟੁੱਟਣ ਕਰਕੇ ਸੜਕਾਂ ਤੇ ਵਿਚਾਲੇ ਖਿੱਲਰ ਗਏ ਤੇ ਲੋਕ ਜੋ ਇੱਥੋਂ ਲੰਘਦੇ ਨੇ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ।
ਜੀ ਸੌ ਪਰਸੈਂਟ ਇਹ ਨੁਕਸਾਨ ਆ, ਸੌ ਤੋਂ ਐਂ ਲਾ ਲਓ ਵੀ ਇੱਕ ਸੌ ਇੱਕ ਪਰਸੈਂਟ ਨੁਕਸਾਨ ਆ। ਕਿਤੋਂ ਵੀ ਮੇਰੇ ਹਿਸਾਬ ਨਾਲ ਪੰਜ ਦਸ ਕਰਮਾ ਮੋਟਰਸਾਈਕਲ ਸਿੱਧਾ ਚੱਲਦਾ ਨਹੀਂ, ਕਦੇ ਇੱਧਰ ਬਾੜੋ ਕਦੇ ਇੱਧਰ ਬਾੜੋ, ਜ਼ਮੀਨਾਂ ਬਿਜਲੀ ਲੈ ਕਰਕੇ ਬਹੁਤ ਮੁਸ਼ਕਲ ਨਾਲ ਅਸੀਂ ਉਰੇ ਤੱਕ ਆਏ ਹਾਂ। ਘੱਟੋ ਘੱਟ ਦੋ ਘੰਟੇ ਲੱਗ ਗਏ। ਜਮੀ ਵੀ ਕੋਈ ਪ੍ਰਸ਼ਾਸਨ ਦਾ ਉੱਥੇ ਅਧਿਕਾਰੀ ਨਹੀਂ, ਕੋਈ ਵੀ ਹੈ ਨਹੀਂ ਗਾ ਵੀ ਇਹਨੂੰ ਚੱਕਣ ਦਾ ਐਂ ਹੋਵੇ ਵੀ ਦੋ ਘੰਟਿਆਂ ਨੂੰ ਤਿੰਨ ਨੂੰ ਜਾਮ ਖੁੱਲ੍ਹ ਜੂ, ਬਿਲਕੁਲ ਨਹੀਂ। ਮੇਰੇ ਹਿਸਾਬ ਨਾਲ ਤਾਂ ਇਹ ਪੰਜ ਚਾਰ ਦਿਨਾਂ 'ਚ ਜਾਮ ਨਹੀਂ ਖੁੱਲ੍ਹਦਾ ਲੱਗਦਾ।
ਕਿਹੜਾ ਪਿੰਡ ਹੈ ਭਾਈ?
ਰਸੂਲਪੁਰ ਸੰਨਾ ਪਿੰਡ ਆ ਜੀ।
ਕਿੰਨਾ ਕੁ ਨੁਕਸਾਨ ਹੋਇਆ ਪਿੰਡ ਦੇ ਵਿੱਚ ਗੱਲ ਕਰੀਏ ਤਾਂ?
ਪਿੰਡ 'ਚ ਜੀ ਘੱਟੋ ਘੱਟ ਦਸ ਪੰਦਰਾਂ ਘਰਾਂ ਕੰਧਾਂ ਚਾਦਰਾਂ ਉੱਡ ਗਈਆਂ, ਬਹੁਤ ਬੁਰਾ ਹਾਲ ਆ। ਘੱਟੋ ਘੱਟ ਮੇਰੇ ਹਿਸਾਬ ਨਾਲ ਸੌ ਦੋ ਦੋ ਸੌ ਫੁੱਟ 'ਤੇ ਜਾ ਕੇ ਚਾਦਰਾਂ ਡਿੱਗੀਆਂ ਹੋਈਆਂ ਨੇ। ਗੱਲ ਕਰ ਘਰਾਂ ਦੇ ਵਿੱਚ ਲੋਕ ਤੇ ਗਏ, ਮੇਰੇ ਹਿਸਾਬ ਨਾਲ ਤਾਂ ਇਹ ਨਹੀਂ ਪਤਾ ਜਾਨੀ ਨੁਕਸਾਨ ਵੀ ਹੋਇਆ ਹੋਵੇ।
ਖੈਰ ਦੱਸ ਦਈਏ ਕਿ ਮੀਂਹ ਹਨੇਰੀ ਕਰਕੇ ਲੋਕਾਂ ਦਾ ਬੇਹੱਦ ਨੁਕਸਾਨ ਹੋਇਆ, ਕਿਸਾਨਾਂ ਦੀਆਂ ਫਸਲਾਂ ਤੱਕ ਤਬਾਹ ਹੋ ਗਈਆਂ, ਜਿਹਦੇ ਚੱਲਦੇ ਹੁਣ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ ਤੇ ਗਰੀਬ ਲੋਕਾਂ ਦੇ ਵੱਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।